ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਪੀਐਮ ਮੋਦੀ ਨੇ ਕੋਲਕਾਤਾ 'ਚ ਅੰਡਰ ਵਾਟਰ ਮੈਟਰੋ ਟ੍ਰੇਨ ਦਾ ਕੀਤਾ ਉਦਘਾਟਨ। ਪ੍ਰਧਾਨ ਮੰਤਰੀ ਨੇ ਬੱਚਿਆਂ ਨਾਲ ਕੀਤਾ ਸਫ਼ਰ। ਅੱਜ ਕਿਸਾਨਾਂ ਦਾ ਦਿੱਲੀ ਕੂਚ, ਪੈਦਲ, ਬੱਸਾਂ ਤੇ ਟ੍ਰੇਨਾਂ ਰਾਹੀਂ ਰਵਾਨਾ ਹੋਣਗੇ ਦੇਸ਼ ਭਰ ਦੇ ਕਿਸਾਨ। ਬਜਟ ਸੈਸ਼ਨ ਦਾ ਚੌਥਾ ਦਿਨ, ਵਿੱਤ ਮੰਤਰੀ ਚੀਮਾ ਅੱਜ ਦੇਣਗੇ ਵਿਰੋਧੀ ਧਿਰ ਦੇ ਸਵਾਲਾਂ ਦੇ ਜਵਾਬ। ਲੁਧਿਆਣਾ ਦੇ ਸੰਸਦ ਮੈਂਬਰ ਬਿੱਟੂ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਸੁਣਵਾਈ। ਚਾਰ ਕਾਂਗਰਸੀ ਆਗੂਆਂ ਨੇ ਦਿੱਤੀ ਸੀ ਗ੍ਰਿਫਤਾਰੀ, ਨਿਗਮ ਦਫ਼ਤਰ ਨੂੰ ਤਾਲਾ ਲਾਉਣ ਤੇ ਐਫ I R. Ludhiana 'ਚ ਆਟੋ ਨੇ ਪਰਿਵਾਰ ਨੂੰ ਕੁਚਲਿਆ, ਬਾਰਾਂ ਸਾਲਾ ਪੁੱਤਰ ਦੀ ਹੋਈ ਮੌਤ, ਪਿਤਾ ਤੇ ਦੋ ਬੱਚੇ ਜ਼ਖਮੀ। ਸੁਲਤਾਨਪੁਰ ਲੋਧੀ 'ਚ ਕਿਸਾਨ ਦਾ ਬੇਰਹਿਮੀ ਨਾਲ ਕਤਲ, ਮੋਟਰ ਤੇ ਪਈ ਮਿਲੀ ਮ੍ਰਿਤਕ ਦੇਹ। ਕਪੂਰਥਲਾ 'ਚ ਆਵਾਰਾ ਕੁੱਤਿਆਂ ਨੇ ਦੋ ਬੱਚਿਆਂ ਨੂੰ ਵੱਢਿਆ, ਦੋਵੇਂ ਜ਼ਖਮੀ ਘਰ ਦੇ ਬਾਹਰ ਖੇਡ ਰਹੇ ਸਨ, ਫਸਟ ਏਡ ਤੋਂ ਬਾਅਦ ਰੈਫਰ ਕੀਤਾ ਗਿਆ। ਅੰਮ੍ਰਿਤਸਰ 'ਚ ਪਿਓ ਪੁੱਤ ਦੀ ਮੌਤ, ਟੈਂਕਰ ਨੇ ਐਕਟਿਵਾ ਨੂੰ ਮਾਰੀ ਟੱਕਰ, ਲੋਕਾਂ ਨੇ ਡਰਾਈਵਰ ਦੀ ਕੀਤੀ ਕੁੱਟਮਾਰ, ਟ੍ਰੈਫਿਕ ਜਾਮ ਕਾਰਨ ਹੋਇਆ ਹਾਦਸਾ। ਸੂਫੀ ਗਾਇਕ ਹੰਸਰਾਜ ਜਲੰਧਰ ਤੋਂ ਲੜ ਸਕਦੇ ਹਨ ਚੋਣ, ਹੁਸ਼ਿਆਰਪੁਰ ਤੋਂ ਵੀ ਭਾਜਪਾ ਉਮੀਦਵਾਰ ਹੋਣ ਦੇ ਲਗਾਏ ਜਾ ਰਹੇ ਹਨ ਕਿਆਸ। ਇਸ ਸਮੇਂ ਦਿੱਲੀ ਪੱਛਮੀ ਤੋਂ ਹਨ ਐਮਪੀ। ਖੇਲੋ ਇੰਡੀਆ ਦੇ ਐਥਲੀਟ ਹੁਣ ਸਰਕਾਰੀ ਨੌਕਰੀਆਂ ਲਈ ਹੋਣਗੇ ਯੋਗ, ਅਨੁਰਾਗ ਠਾਕੁਰ ਨੇ ਕੀਤਾ ਐਲਾਨ। ਮਮਤਾ ਬੈਨਰਜੀ ਦਾ ਆਸ਼ਾ ਤੇ ਆਂਗਣਵਾੜੀ ਵਰਕਰਾਂ ਨੂੰ ਤੋਹਫਾ, ਤਨਖਾਹ 'ਚ ਕੀਤਾ ਵਾਧਾ। ਹਿਮਾਚਲ ਸਿਖਾਏਗਾ Punjab ਹਰਿਆਣਾ ਨੂੰ ਐਨਡੀਪੀਐਸ ਕੇਸਾਂ ਦੀ ਜਾਂਚ, ਹਾਈ ਕੋਰਟ ਨੇ ਦਿੱਤਾ ਹੁਕਮ। ਇੱਕ ਘੰਟਾ Facebook, Instagram ਤੇ ਥ੍ਰੈਡ ਬੰਦ ਹੋਣ ਕਾਰਨ ਮਾਰਕ ਜ਼ਕਰਬਰਗ ਨੂੰ ਹੋਇਆ ਅਰਬਾਂ ਦਾ ਨੁਕਸਾਨ। ਪੰਜਾਬੀਆਂ ਦੀ ਲੱਗੀ ਮੌਜ, Punjab 'ਚ ਸਸਤਾ ਹੋਇਆ ਪੈਟਰੋਲ ਡੀਜ਼ਲ, ਪੈਟਰੋਲ ਇਕਵੰਜਾ ਪੈਸੇ ਤੇ ਡੀਜ਼ਲ ਅਠਤਾਲੀ ਪੈਸੇ ਸਸਤਾ ਹੋਇਆ। ਮੋਦੀ ਨੇ ਸੰਦੇਸ਼ ਖੇੜੀ ਦੀਆਂ ਪੀੜਤ ਔਰਤਾਂ ਨਾਲ ਕੀਤੀ ਮੁਲਾਕਾਤ, ਕਿਹਾ ਚਿੰਤਾ ਨਾ ਕਰੋ, ਅਸੀਂ ਤੁਹਾਡੀ ਦੇਖਭਾਲ ਕਰਾਂਗੇ। ਸੂਬਾ ਸਰਕਾਰ ਦੋਸ਼ੀ ਟੀਐਮਸੀ ਨੇਤਾਵਾਂ ਨੂੰ ਬਚਾ ਰਹੀ ਹੈ। ਲਖਨਊ 'ਚ ਸਿਲੰਡਰ ਧਮਾਕਾ, ਪੰਜ ਲੋਕ ਜ਼ਿੰਦਾ ਸੜੇ, ਚਾਰ ਗੰਭੀਰ। ਮਰਨ ਵਾਲਿਆਂ 'ਚ ਪਤੀ ਪਤਨੀ ਤੇ ਤਿੰਨ ਬੱਚੇ। ਧਮਾਕੇ ਕਾਰਨ ਛੱਤ ਤੇ ਕੰਧਾਂ ਢਹਿ ਗਈਆਂ। ਰਾਮ ਮੰਦਿਰ ਦੀ ਵੈਬਸਾਈਟ ਹੈਕ ਕਰਨ ਦੀ ਪਾਕਿਸਤਾਨ ਚੀਨ ਤੋਂ ਕੋਸ਼ਿਸ਼ਾਂ ਸਨ, ਦਾਅਵਾ। ਭਾਰਤੀ ਏਜੰਸੀ ਨੇ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਬਾਰਾਂ ਸੌ ਚੁਤਾਲੀ ਆਈਪੀ ਐਡਰੈਸ ਬਲੌਕ ਕੀਤੇ ਸਨ। ਯੂਰਪ 'ਚ ਪੈਰਟ ਫੀਵਰ ਨਾਂ ਦੀ ਜਾਨਲੇਵਾ ਬਿਮਾਰੀ ਫੈਲ ਰਹੀ ਹੈ, ਹੁਣ ਤੱਕ ਪੰਜ ਲੋਕਾਂ ਦੀ ਹੋਈ ਮੌਤ। ਡਬਲਯੂ ਐਚ ਓ ਨੇ ਕਿਹਾ ਚਾਰ ਦੇਸ਼ਾਂ 'ਚ ਇਕਿਆਸੀ ਮਾਮਲੇ ਸਾਹਮਣੇ ਆਏ ਹਨ। ਅਮਰੀਕੀ ਰਾਸ਼ਟਰਪਤੀ ਉਮੀਦਵਾਰ ਚੋਣ, ਭਾਰਤੀ ਮੂਲ ਦੀ ਨਿੱਕੀ ਚੌਦਾਂ ਰਾਜਾਂ ਵਿੱਚ ਹਾਰੀ। ਬਾਈਡਨ ਨੇ ਕਿਹਾ ਜੇਕਰ ਟਰੰਪ ਦੁਬਾਰਾ ਜਿੱਤਦਾ ਹੈ ਤਾਂ ਅਮਰੀਕਾ ਹਨੇਰੇ ਅਤੇ ਹਿੰਸਾ ਦਾ ਸ਼ਿਕਾਰ ਹੋ ਜਾਵੇਗਾ। ਸੌ ਟੈਸਟ ਖੇਡਣ ਵਾਲੇ ਭਾਰਤ ਦੇ ਚੌਦ੍ਹਵੇਂ ਖਿਡਾਰੀ ਬਣੇ ਅਸ਼ਵਿਨ, ਬਾਨਵੇਂ ਸਾਲਾਂ 'ਚ ਚਾਰ ਗੇਂਦਬਾਜ਼ ਸੌ ਤੋਂ ਵੱਧ ਮੈਚ ਖੇਡ ਸਕੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.